ਸ੍ਰੀ ਵਾਤ ਗੁਰੂ ਸਾਹਿਬ ਜੀ ਸੋ ਰਠ ਮਹੱਲਾ 5 ਜੇਤਾ ਪਾਰ ਬ੍ਰਹਮ ਚਿਤ ਆਇਆ ਸੋ ਘਰ ਦਈਏ ਵਸਾਇਆ ਸੁਖ 사ਗਰ ਗੁਰ ਪਾਇਆ ਤਾ ਸਰਸਾ ਸਗਲ ਬਿਟਾਇਆ ਜਿਤ ਪਾਰ ਬ੍ਰਹਮ ਚਿਤ ਆਇਆ ਸੋ ਘਰ దਈਏ ਵਸਾਇਆ ਸੁਖ ਸਾਗਰ ਗੁਰ ਪਾਇਆ ਤੋ ਸਹਸ ਸਗਨ ਮਿਟਾਇਆ ਕੇ ਨਾਮ ਕੀ ਵਟ ਆਈ ਪ੍ਰਭ ਕੀ ਅਤਿ ਕਥ ਕਹਾਣੀ ਜਨ ਬੋਲੈ ਅੰਮ੍ਰਿਤ ਬਾਣੀ ਨਾਨਕ ਦਾਸ ਬਖਾਣੀ ਤੋ ਕਹਾਣੀ ਜਨ ਬੋਲ ਹੈ ਅੰਮ੍ਰਿਤ ਬਾਣੀ ਨਾਨਕ ਦਾਸ ਵਖਾਣੀ ਗੁਰਪੂਰੇ ਤੇ ਜਾਣੇ ਵਾਹ ਗੁਰੂ ਜੀ ਕਾ ਖਾਲਸਾ ਵਾਹ ਗੁਰੂ ਜੀ ਕੀ ਫਤਹਿ ਸੋਰਠ ਮਹੱਲਾ ਪੰਜਵਾ ਜਿਤ ਪਾਰ ਬ੍ਰਹਮ ਚਿਤ ਆਇਆ ਸੋ ਘਰ ਦਈਏ ਵਸਾਇਆ ਸੁਖ 사ਗਰ ਗੁਰ ਪਾਇਆ ਸਰਸਾ ਸਗਲ ਮਿਟਾਇਆ ਵਾਹ ਗੁਰੂ ਦੇ ਕਾਲ ਸਾ ਵਾਹ ਗੁਰੂ ਜੀ ਕੀ ਫਤਹਿ